ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਨਾਸ਼ਤਾ। ਨਾਸ਼ਤਾ ਆਪਾਂ ਹੈਲਥੀ ਬਣਾਵਾਂਗੇ, ਹੈਲਥੀ ਦੇ ਨਾਲ ਨਾਲ ਟੇਸਟੀ ਵੀ ਆਪਾਂ ਬਣਾਵਾਂਗੇ। ਇਹ ਨਾਸ਼ਤਾ ਆਪਾਂ ਬੱਚਿਆਂ ਦੇ ਵਾਸਤੇ ਬਣਾਵਾਂਗੇ ਤੇ ਬੱਚਿਆਂ ਦੇ ਨਾਲ ਵੱਡੇ ਵੀ ਇਹ ਨਾਸ਼ਤੇ ਨੂੰ ਖਾ ਸਕਦੇ ਆ। ਇੰਨੇ ਸੌਖੇ ਤਰੀਕੇ ਨਾਲ ਤੇ ਘੱਟ ਸਮੇਂ ਵਿੱਚ ਤੇ ਘੱਟ ਤੇਲ ਵਿੱਚ ਇਸ ਨਾਸ਼ਤੇ ਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਵੀਡੀਓ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਵਾਸਤੇ ਤੇ ਆਪਾਂ ਮਿਕਸੀ ਵਾਲਾ ਇੱਕ ਜੱਗ ਲੈ ਲਿਆ। ਜੱਗ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਧਨੀਆ। ਧਨੀਆ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਲਿਆ ਗਾ ਤੇ ਆਪਾਂ ਇਸ ਤਰ੍ਹਾਂ ਕਰਦ ਦੇ ਨਾਲ ਕੱਟ ਕੇ ਪਾ ਦਾਂਗੇ, ਕਿਉਂਕਿ ਜੱਗ ਥੋੜ੍ਹਾ ਜਿਹਾ ਛੋਟਾ ਹੈਗਾ। ਤੇ ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ। ਜੇ ਸਪੈਸ਼ਲੀ ਤੁਸੀਂ ਬੱਚਿਆਂ ਵਾਸਤੇ ਇਸ ਨਾਸ਼ਤੇ ਨੂੰ ਬਣਾਉਣਾ ਗਾ ਤੇ ਤੁਸੀਂ ਹਰੀਆਂ ਮਿਰਚਾਂ ਨਹੀਂ ਵੀ ਪਾ ਸਕਦੇ। ਤੇ ਮਿਰਚਾਂ ਆਪਾਂ ਪਾ ਤੀਆਂ। ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਅਦਰਕ। ਅਦਰਕ ਨੂੰ ਵੀ ਆਪਾਂ ਹੁਣ ਛੋਟੇ ਛੋਟੇ ਪੀਸ ਕਰ ਲਾਂਗੇ, ਕਿਉਂਕਿ ਫਿਰ ਵਧੀਆ ਮਿਕਸੀ ਦੇ ਵਿੱਚ ਪੀਸੇ ਜਾਣਗੇ। ਤੇ ਹੁਣ ਪਾ ਦਾਂਗੇ ਆਪਾਂ ਕੱਚਾ ਆਲੂ। ਉਬਲਿਆ ਆਲੂ ਵੀ ਪਾ ਸਕਦੇ ਹਾਂ, ਕੱਚਾ ਆਲੂ ਵੀ ਆਪਾਂ ਪਾ ਸਕਦੇ ਹਾਂ। ਤੇ ਆਲੂ ਨੂੰ ਆਪਾਂ ਧੋ ਲਿਆ ਸੀ, ਧੋ ਕੇ ਉਸ ਤੋਂ ਬਾਅਦ ਆਪਾਂ ਛਿੱਲ ਲਿਆ। ਛਿੱਲ ਕੇ ਹੁਣ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਪਾ ਦਾਂਗੇ। ਹੁਣ 2 ਕੁ ਚਮਚ ਪਾ ਦਾਂਗੇ ਪਾਣੀ ਦੇ ਤੇ ਵਧੀਆ ਜਿਹਾ ਇਹਨੂੰ ਆਪਾਂ ਪੀਸ ਲਾਂਗੇ। ਧਨੀਆ, ਹਰੀਆਂ ਮਿਰਚਾਂ ਤੇ ਆਲੂ ਨੂੰ ਆਪਾਂ ਪੀਸ ਲਿਆ ਤੇ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ ਸਾਰਾ ਪੇਸਟ। ਤੇ ਹੁਣ ਪਾ ਦਾਂਗੇ ਆਪਾਂ ਇੱਕ ਕੌਲੀ ਕਣਕ ਦਾ ਆਟਾ। ਤੇ ਆਟੇ ਨੂੰ ਆਪਾਂ ਹੁਣ ਸਾਰੇ ਪੇਸਟ ਦੇ ਵਿੱਚ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਦਾਂਗੇ। ਤੇ ਮਿਕਸੀ ਦੇ ਵਿੱਚ ਆਪਾਂ ਸਾਰਾ ਸਮਾਨ ਪੀਸਿਆ ਸੀ ਨਾ, ਇਸ ਦੇ ਵਿੱਚ ਆਪਾਂ ਪਾਣੀ ਪਾ ਦਿੰਨੇ ਆ 2 ਕੁ ਚਮਚ। ਤੇ ਜਿਹੜਾ ਆਸੇ-ਪਾਸੇ ਸਾਰਾ ਪੇਸਟ ਲੱਗਿਆ ਹੈਗਾ, ਤੇ ਹੁਣ ਆਪਾਂ ਪਾਣੀ ਰਾਹੀਂ ਪਾ ਦਿੰਨੇ ਆ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਪਾਂ ਵਧੀਆ ਜਿਹਾ ਘੋਲ ਬਣਾਵਾਂਗੇ, ਜ਼ਿਆਦਾ ਪਤਲਾ ਨਹੀਂ ਤੇ ਜ਼ਿਆਦਾ ਸਖਤ ਵੀ ਨਹੀਂ। ਹੁਣ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਤਾਂ ਘੋਲ ਬਣਾਉਣਾ। ਜੇ ਆਪਾਂ ਇੱਕੇ ਵਾਰੀ ਫਿਰ ਪਾਣੀ ਪਾਤਾ ਤੇ ਕਈ ਵਾਰ ਐਂ ਹੁੰਦਾ ਵੀ ਘੋਲ ਪਤਲਾ ਨਾ ਹੋ ਜੇ, ਤਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਇੱਕ ਵਾਰੀ ਪਾਣੀ ਪਾ ਕੇ ਤੇ ਘੋਲ ਵਧੀਆ ਜਿਹਾ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਵਧੀਆ ਜਿਹਾ ਘੋਲ ਬਣਾ ਕੇ ਤਿਆਰ ਕਰ ਲਿਆ। ਤੇ ਹੁਣ ਆਪਾਂ ਨੂੰ ਐਸੇ ਤਰ੍ਹਾਂ ਦੀ ਚਾਹੀਦਾ ਸੀਗਾ ਘੋਲ। ਘੋਲ ਦੇ ਵਿੱਚ ਥੋੜ੍ਹੀਆਂ ਜਿਹੀਆਂ ਆਪਾਂ ਸਬਜ਼ੀਆਂ ਪਾਵਾਂਗੇ। ਇੱਕ ਪਾ ਦਾਂਗੇ ਆਪਾਂ ਪਿਆਜ਼ ਬਰੀਕ ਕੱਟਿਆ ਹੋਇਆ। ਵੈਸੇ ਬਿਨਾਂ ਪਿਆਜ਼ ਤੋਂ, ਬਿਨਾਂ ਟਮਾਟਰ ਤੋਂ ਵੀ ਤੁਸੀਂ ਇਸ ਨੂੰ ਬਣਾ ਸਕਦੇ। ਇੱਕ ਟਮਾਟਰ ਬਰੀਕ ਕੱਟਿਆ ਹੋਇਆ। ਹੁਣ ਪਾ ਦਾਂਗੇ ਆਪਾਂ ਕੱਟਿਆ ਹੋਇਆ ਹਰਾ ਧਨੀਆ। ਤੇ ਹਰਾ ਧਨੀਆ ਤਾਂ ਤੁਹਾਨੂੰ ਪਤਾ ਹੀ ਵੀ ਆਪਾਂ ਪਹਿਲਾਂ ਰੈਸਪੀ ਦੇ ਵਿੱਚ ਹੁਣ ਪਾਇਆ ਹੀ ਆ। ਤੇ ਇਹਦੇ ਨਾਲ ਕੀ ਆ ਕਿ ਦੇਖਣ 'ਚ ਜਿਹੜਾ ਨਾਸ਼ਤਾ ਉਹ ਵਧੀਆ ਲੱਗੂਗਾ, ਉਹਦੀ ਲੁੱਕ ਵਧੀਆ ਆਊਗੀ। ਅੱਧਾ ਕੁ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ।
ਅੱਧਾ ਕੁ ਚਮਚ ਪਾ ਦਾਂਗੇ ਗਰਮ ਮਸਾਲਾ, ਅੱਧਾ ਕੁ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਕਾਲੀ ਮਿਰਚ, ਅੱਧਾ ਚਮਚ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ, ਅੱਧਾ ਚਮਚ ਪਾ ਦਾਂਗੇ ਅਮਚੂਰ ਪਾਊਡਰ। ਹੁਣ ਸਾਰੇ ਮਸਾਲੇ ਤੇ ਸਬਜ਼ੀਆਂ ਆਪਾਂ ਚੰਗੀ ਤਰ੍ਹਾਂ ਬੈਟਰ ਦੇ ਵਿੱਚ ਕਰ ਦਿੰਦੇ ਹਾਂ ਮਿਕਸ। ਹੁਣ ਪਾ ਦਾਂਗੇ ਆਪਾਂ ਮਿੱਠਾ ਸੋਡਾ। ਮਿੱਠਾ ਸੋਡਾ ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਮਿੱਠੇ ਸੋਡੇ ਨੂੰ ਆਪਾਂ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਹੁਣ ਆਪਾਂ ਮਿੱਠਾ ਸੋਡਾ ਵੀ ਚੰਗੀ ਤਰ੍ਹਾਂ ਹੁਣ ਬੈਟਰ ਦੇ ਵਿੱਚ ਕਰਤਾ ਮਿਕਸ। ਤੇ ਹੁਣ ਆਪਾਂ ਵਧੀਆ ਗਰਮਾ ਗਰਮ ਟੇਸਟੀ ਜਿਹਾ ਹੈਲਥੀ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ ਬੱਚਿਆਂ ਵਾਸਤੇ ਵਧੀਆ ਧਨੀਏ ਦਾ। ਹੁਣ ਆਪਾਂ ਨਾਸ਼ਤਾ ਬਣਾਉਣ ਵਾਸਤੇ ਗੈਸ ਨੂੰ ਕਰਾਂਗੇ ਔਨ। ਨਾਸ਼ਤਾ ਬਣਾਉਣ ਵਾਸਤੇ ਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਤਵੇ ਦੇ ਉੱਪਰ ਲਾ ਦਾਂਗੇ ਤੇਲ। ਘਿਓ ਵੀ ਆਪਾਂ ਵਰਤ ਸਕਦੇ, ਤੇਲ ਵੀ ਆਪਾਂ ਵਰਤ ਸਕਦੇ। ਬਹੁਤ ਘੱਟ ਤੇਲ ਵਿੱਚ ਇਹ ਨਾਸ਼ਤਾ ਬਣ ਕੇ ਤਿਆਰ ਹੁੰਦਾ। ਤੇ ਥੋੜ੍ਹਾ ਜਿਹਾ ਹੁਣ ਆਪਾਂ ਤਵਾ ਗਰਮ ਕਰ ਲਿਆ ਤੇ ਗੈਸ ਆਪਾਂ ਸਲੋ ਕਰ ਦਾਂਗੇ। ਤੇ ਹੁਣ ਆਪਾਂ ਕੜਛੀ ਦੇ ਨਾਲ ਬੈਟਰ ਨੂੰ ਚੱਕ ਲਾਂਗੇ ਤੇ ਤਵੇ ਦੇ ਉੱਪਰ ਆਪਾਂ ਰੱਖ ਦਾਂਗੇ। ਥੋੜ੍ਹਾ ਜਿਹਾ ਆਪਾਂ ਹੁਣ ਫੈਲਾ ਦਾਂਗੇ। ਜਿੰਨਾ ਕੁ ਆਪਾਂ ਨਾਸ਼ਤਾ ਮੋਟਾ ਰੱਖਣਾ ਜਾਂ ਪਤਲਾ ਰੱਖਣਾ, ਉਸੇ ਹਿਸਾਬ ਨਾਲ ਆਪਾਂ ਫੈਲਾ ਦੇਣਾ। ਨਾ ਹੀ ਜ਼ਿਆਦਾ ਆਪਾਂ ਮੋਟਾ ਰੱਖਣਾ ਜ਼ਿਆਦਾ ਤੇ ਨਾ ਹੀ ਆਪਾਂ ਪਤਲਾ ਰੱਖਣਾ ਗਾ। ਚਮਚ ਦੇ ਨਾਲ ਬੈਟਰ ਨੂੰ ਤਵੇ ਦੇ ਉੱਪਰ ਬਿਲਕੁਲ ਸੈੱਟ ਕਰਤਾ ਤੇ ਹੁਣ ਆਪਾਂ 2-3 ਮਿੰਟ ਵਾਸਤੇ ਢੱਕ ਦਾਂਗੇ। ਫਲੇਮ ਆਪਾਂ ਬਿਲਕੁਲ ਲੋ ਰੱਖਾਂਗੇ। ਹੁਣ ਆਪਾਂ ਪਲਟ ਦਿੰਨੇ ਆ, ਹਲਕਾ ਹਲਕਾ ਆਪਾਂ ਨੱਪ ਦਿੰਨੇ ਆ, ਥੋੜ੍ਹਾ ਸੇਕ ਆਪਾਂ ਲਵਾ ਲੈਂਦੇ ਹਾਂ ਹੋਰ। ਤੇ ਹੁਣ ਆਪਾਂ ਢੱਕਣਾ ਨਹੀਂਗਾ, ਬਿਨਾਂ ਹੀ ਢੱਕੇ ਇਸ ਨਾਸ਼ਤੇ ਨੂੰ ਆਪਾਂ ਹੁਣ ਪਕਾਵਾਂਗੇ। ਨਾਸ਼ਤੇ ਦਾ ਫਿਰ ਆਪਾਂ ਪਾਸਾ ਪਲਟਤਾ ਸੀ ਤੇ ਥੋੜ੍ਹਾ ਜਿਹਾ ਆਪਾਂ ਹਲਕਾ ਹਲਕਾ ਹੁਣ ਲਾ ਦਿੰਨੇ ਆ ਤੇਲ। ਤੇਲ ਆਪਾਂ ਲਾਤਾ, ਹੁਣ ਆਪਾਂ ਫਿਰ ਪਾਸਾ ਪਲਟ ਦਿੰਨੇ ਆ। ਹਾਂਜੀ, ਨਾਸ਼ਤੇ ਨੂੰ ਆਪਾਂ ਫਰਾਈ ਕਰ ਲਿਆ, ਦੋਨੇ ਪਾਸਿਓਂ ਸੇਕ ਲਿਆ ਤੇ ਹੁਣ ਆਪਾਂ ਚੱਕ ਕੇ ਤੇ ਰੱਖ ਦਿੰਨੇ ਆ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਇਸੇ ਤਰ੍ਹਾਂ ਹੀ ਆਪਾਂ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰਾ ਨਾਸ਼ਤਾ ਆਪਾਂ ਫਰਾਈ ਕਰ ਲਿਆ। ਬਹੁਤ ਵਧੀਆ ਨਾਸ਼ਤਾ ਬਣ ਕੇ ਤਿਆਰ ਹੋਇਆ ਹੈਗਾ। ਹਾਂਜੀ, ਪਲੇਟ ਦੇ ਵਿੱਚ ਆਪਾਂ ਨਾਸ਼ਤੇ ਨੂੰ ਹੁਣ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਾਂ ਨਾਸ਼ਤਾ ਬਣਾ ਕੇ ਤਿਆਰ ਕੀਤਾ। ਤੁਸੀਂ ਕਿਸੇ ਵੀ ਟਾਈਮ ਬੱਚਿਆਂ ਨੂੰ ਇਹ ਨਾਸ਼ਤਾ ਬਣਾ ਕੇ ਦੇ ਸਕਦੇ ਆ। ਬੱਚਿਆਂ ਨੂੰ ਕੀ, ਸਾਰਿਆਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ ਇਹ ਨਾਸ਼ਤਾ ਪਸੰਦ ਆਉਣ ਵਾਲਾ ਹੈਗਾ ਤੇ ਘਰ ਵਿੱਚ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਹੈਲਥੀ ਹੈਲਥੀ ਦੇ ਨਾਲ ਨਾਲ ਟੇਸਟੀ ਵੀ ਆ ਨਾਸ਼ਤਾ। ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਤੇ ਵੀ ਬਹੁਤ ਹੀ ਸੌਫਟ ਬਣਿਆ ਹੈਗਾ। ਹੁਣ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਣੀ ਆ, ਕਿਉਂਕਿ ਜਿਹੜਾ ਇਹ ਕਲਰ ਆਇਆ ਗਾ, ਇਹ ਆਪਣਾ ਕਲਰ ਆਇਆ ਧਨੀਏ ਨਾਲ, ਕਿਉਂਕਿ ਧਨੀਏ ਦੇ ਨਾਲ ਹੀ ਆਪਾਂ ਇਹ ਰੈਸਪੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।